ਪਿਆਰੇ ਦੋਸਤੋ, ਹੁਣ ਤੱਕ ਤੁਸੀਂ ਡਿਜੀਟਲ ਤੋਂ ਐਨਾਲੌਗ ਕਨਵਰਟਰਾਂ ਭਾਵ DACs ਦੇ ਮੁੱਢਲੇ ਕੰਮਕਾਜ ਤੋਂ ਜਾਣੂ ਹੋ ਗਏ ਹੋ। ਤੁਸੀਂ ਦੋ ਆਮ ਕਿਸਮਾਂ ਬਾਈਨਰੀ ਵੇਟਡ DAC ਅਤੇ R2R ladder DAC ਬਾਰੇ ਸਿੱਖਿਆ ਹੈ। ਇਹ ਸਰਕਟ ਡਿਜੀਟਲ ਸਿਗਨਲਾਂ, ਜੋ ਕਿ ਬਾਈਨਰੀ ਨੰਬਰਾਂ ਤੋਂ ਬਣੇ ਹੁੰਦੇ ਹਨ, ਨੂੰ ਐਨਾਲੌਗ ਸਿਗਨਲਾਂ ਵਿੱਚ ਬਦਲਦੇ ਹਨ, ਜੋ ਕਿ ਨਿਰੰਤਰ ਸਿਗਨਲ ਹੁੰਦੇ ਹਨ। ਇਸ ਲੈਕਚਰ ਵਿੱਚ ਅਸੀਂ DACs ਦੀਆਂ ਮੁੱਖ ਪ੍ਰਦਰਸ਼ਨ ਵਿਸ਼ੇਸ਼ਤਾਵਾਂ ਦੀ ਜਾਂਚ ਕਰਾਂਗੇ। ਇਹ ਵਿਸ਼ੇਸ਼ਤਾਵਾਂ ਸਾਨੂੰ ਇਹ ਸਮਝਣ ਵਿੱਚ ਮਦਦ ਕਰਦੀਆਂ ਹਨ ਕਿ ਇੱਕ DAC ਕਿੰਨਾ ਵਧੀਆ ਕੰਮ ਕਰਦਾ ਹੈ ਅਤੇ ਇਸ ਦਾ ਆਊਟਪੁੱਟ ਕਿੰਨਾ ਸਹੀ ਹੈ। ਅਸੀਂ ਉਹਨਾਂ ਆਮ ਗਲਤੀਆਂ ਬਾਰੇ ਵੀ ਚਰਚਾ ਕਰਾਂਗੇ ਜੋ ਡਿਜੀਟਲ ਤੋਂ ਐਨਾਲੌਗ ਕਨਵਰਜਨ ਦੌਰਾਨ ਆ ਸਕਦੀਆਂ ਹਨ। ਆਖਰ ਵਿੱਚ ਅਸੀਂ ਵੱਖ-ਵੱਖ ਖੇਤਰਾਂ ਵਿੱਚ DACs ਦੇ ਕੁਝ ਮਹੱਤਵਪੂਰਨ ਉਪਯੋਗਾਂ ਉੱਤੇ ਵਿਚਾਰ ਕਰਾਂਗੇ। ਆਓ ਪਹਿਲਾਂ DACs ਦੀਆਂ ਪ੍ਰਦਰਸ਼ਨ ਵਿਸ਼ੇਸ਼ਤਾਵਾਂ ਨੂੰ ਸਮਝਣ ਨਾਲ ਸ਼ੁਰੂ ਕਰੀਏ। ਇੱਕ DAC ਦੀ ਪਹਿਲੀ ਮਹੱਤਵਪੂਰਨ ਵਿਸ਼ੇਸ਼ਤਾ ਰੈਜ਼ੋਲਿਊਸ਼ਨ ਹੈ। ਰੈਜ਼ੋਲਿਊਸ਼ਨ ਇਹ ਪਰਿਭਾਸ਼ਿਤ ਕਰਦੀ ਹੈ ਕਿ ਇੱਕ DAC ਕਿੰਨੇ ਸਹੀ ਢੰਗ ਨਾਲ ਡਿਜੀਟਲ ਇਨਪੁਟ ਨੂੰ ਐਨਾਲੌਗ ਸਿਗਨਲਾਂ ਵਿੱਚ ਬਦਲ ਸਕਦਾ ਹੈ। ਇਹ ਆਊਟਪੁੱਟ ਵਿੱਚ ਉਪਲਬਧ ਵੱਖ-ਵੱਖ ਕਦਮਾਂ ਭਾਵ ਸਟੈਪਸ ਦੀ ਗਿਣਤੀ ਦਾ ਉਲਟ ਹੁੰਦੀ ਹੈ। ਇਹ ਇਨਪੁਟ ਬਿਟਾਂ ਦੀ ਗਿਣਤੀ ਉੱਤੇ ਨਿਰਭਰ ਕਰਦੀ ਹੈ। DAC ਵਿੱਚ ਕੁੱਲ ਸਟੈਪਸ ਦੀ ਗਿਣਤੀ 2 raised to power n minus 1 ਹੁੰਦੀ ਹੈ। ਉਦਾਹਰਣ ਵਜੋਂ, ਇੱਕ 4 ਬਿਟ DAC ਵਿੱਚ 16 ਆਊਟਪੁੱਟ ਪੱਧਰ ਭਾਵ ਆਊਟਪੁੱਟ ਲੈਵਲਸ ਹੁੰਦੇ ਹਨ, ਜਿਸ ਦਾ ਅਰਥ ਹੈ ਕਿ ਕੁੱਲ 15 ਸਟੈਪਸ ਹੁੰਦੇ ਹਨ। ਇਸ ਲਈ ਇਸ DAC ਦੀ ਰੈਜ਼ੋਲਿਊਸ਼ਨ 15 ਵਿੱਚੋਂ 1 ਹਿੱਸਾ ਹੈ। ਪ੍ਰਤੀਸ਼ਤ ਵਜੋਂ ਇਸ ਨੂੰ ਸਕਰੀਨ ਉੱਪਰ ਦਿਖਾਏ ਅਨੁਸਾਰ ਲਿਖਿਆ ਜਾਂਦਾ ਹੈ। 3 ਬਿਟ DAC ਲਈ ਰੈਜ਼ੋਲਿਊਸ਼ਨ ਦੀ ਗਣਨਾ 1 ਨੂੰ 7 ਨਾਲ ਭਾਗ ਕਰਕੇ ਫਿਰ ਉਸ ਨੂੰ 100 ਨਾਲ ਗੁਣਾ ਕਰਕੇ ਪ੍ਰਾਪਤ ਕੀਤੀ ਜਾਂਦੀ ਹੈ। ਇਹ ਲਗਭਗ 14.29% ਆਉਂਦੀ ਹੈ। ਇਸੇ ਤਰ੍ਹਾਂ 4 ਬਿਟ DAC ਲਈ ਰੈਜ਼ੋਲਿਊਸ਼ਨ 1 ਨੂੰ 15 ਨਾਲ ਭਾਗ ਕਰਕੇ ਫਿਰ 100 ਨਾਲ ਗੁਣਾ ਕਰਕੇ ਨਿਕਲਦੀ ਹੈ, ਜੋ ਲਗਭਗ 6.67% ਹੁੰਦੀ ਹੈ। ਰੈਜ਼ੋਲਿਊਸ਼ਨ ਨੂੰ ਬਿਟਾਂ ਦੀ ਗਿਣਤੀ ਦੇ ਨਜ਼ਰੀਏ ਨਾਲ ਵੀ ਵੇਖਿਆ ਜਾ ਸਕਦਾ ਹੈ। ਜਿੰਨੇ ਵੱਧ ਬਿਟ, ਰੈਜ਼ੋਲਿਊਸ਼ਨ ਪ੍ਰਤੀਸ਼ਤ ਉਨੀ ਘੱਟ ਹੁੰਦੀ ਹੈ, ਜਿਸ ਕਰਕੇ ਆਊਟਪੁੱਟ ਸਿਗਨਲ ਹੋਰ ਜ਼ਿਆਦਾ ਸਹੀ ਅਤੇ ਸਮਤਲ ਹੋ ਜਾਂਦਾ ਹੈ। ਇਹ ਉਹਨਾਂ ਐਪਲੀਕੇਸ਼ਨਾਂ ਵਿੱਚ ਮਹੱਤਵਪੂਰਨ ਹੁੰਦਾ ਹੈ ਜਿੱਥੇ ਐਨਾਲੌਗ ਆਊਟਪੁੱਟ ਉੱਤੇ ਵਧੀਆ ਨਿਯੰਤਰਣ ਦੀ ਲੋੜ ਹੁੰਦੀ ਹੈ, ਜਿਵੇਂ ਕਿ ਆਡੀਓ ਅਤੇ ਵੀਡੀਓ ਪ੍ਰੋਸੈਸਿੰਗ ਸਿਸਟਮਾਂ ਵਿੱਚ।
ਅੱਗੇ ਸਾਡੇ ਕੋਲ ਸ਼ੁੱਧਤਾ ਭਾਵ ਐਕੂਰੇਸੀ ਹੈ, ਜੋ ਦਰਸਾਉਂਦੀ ਹੈ ਕਿ DAC ਦਾ ਅਸਲ ਆਊਟਪੁੱਟ ਆਦਰਸ਼ ਜਾਂ ਅਨੁਮਾਨਿਤ ਆਊਟਪੁੱਟ ਦੇ ਕਿੰਨਾ ਨੇੜੇ ਹੈ। ਅਨੁਮਾਨਿਤ ਅਤੇ ਅਸਲ ਆਊਟਪੁੱਟ ਵਿੱਚ ਕੋਈ ਵੀ ਅੰਤਰ ਇੱਕ ਗਲਤੀ ਕਿਹਾ ਜਾਂਦਾ ਹੈ। ਐਕੂਰੇਸੀ ਆਮ ਤੌਰ 'ਤੇ ਪੂਰੇ ਪੈਮਾਨੇ ਦੇ ਭਾਵ ਫੁੱਲ ਸਕੇਲ ਆਊਟਪੁੱਟ ਦੇ ਪ੍ਰਤੀਸ਼ਤ ਵਜੋਂ ਜਾਂ ਲੀਸਟ ਸਿਗਨੀਫੀਕੈਂਟ ਬਿਟ ਭਾਵ LSB ਦੇ ਰੂਪ ਵਿੱਚ ਦਿੱਤੀ ਜਾਂਦੀ ਹੈ। ਉਦਾਹਰਣ ਵਜੋਂ, ਜੇਕਰ 8 ਵੋਲਟ DAC ਦਾ ਆਊਟਪੁੱਟ 0.08 ਵੋਲਟ ਦਾ ਫਰਕ ਦਿਖਾਉਂਦਾ ਹੈ, ਤਾਂ ਇਹ 1% ਗਲਤੀ ਨੂੰ ਦਰਸਾਉਂਦਾ ਹੈ। ਐਕੂਰੇਸੀ ਸਰਕਿਟ ਦੀ ਗੁਣਵੱਤਾ ਅਤੇ ਇਸ ਵਿੱਚ ਵਰਤੇ ਗਏ ਕੰਪੋਨੈਂਟਸ ਦੀ ਸ਼ੁੱਧਤਾ 'ਤੇ ਨਿਰਭਰ ਕਰਦੀ ਹੈ। ਵਾਸਤਵਿਕ ਟੈਸਟਿੰਗ ਵਿੱਚ DAC ਦੇ ਆਊਟਪੁੱਟ ਨੂੰ ਇੱਕ ਜਾਣੇ ਪਹਿਚਾਣੇ ਰੈਫਰੈਂਸ ਨਾਲ ਤੁਲਨਾ ਕਰਕੇ ਅੰਤਰ ਨੂੰ ਦਰਜ ਕੀਤਾ ਜਾਂਦਾ ਹੈ। ਵੱਧ ਐਕੂਰੇਸੀ ਵਾਲੇ DAC ਉਹਨਾਂ ਉਪਕਰਣਾਂ ਲਈ ਜ਼ਰੂਰੀ ਹੁੰਦੇ ਹਨ ਜਿੱਥੇ ਛੋਟੀਆਂ ਗਲਤੀਆਂ ਵੀ ਕਾਰਗੁਜ਼ਾਰੀ ਉੱਤੇ ਅਸਰ ਪਾ ਸਕਦੀਆਂ ਹਨ, ਜਿਵੇਂ ਕਿ ਮੈਡੀਕਲ ਇਕਵਿਪਮੈਂਟ ਅਤੇ ਮਾਪਣ ਪ੍ਰਣਾਲੀਆਂ। ਹੋਰ ਇੱਕ ਮਹੱਤਵਪੂਰਨ ਵਿਸ਼ੇਸ਼ਤਾ ਲੀਨੀਅਰਿਟੀ ਹੈ। ਆਦਰਸ਼ ਰੂਪ ਵਿੱਚ ਇੱਕ DAC ਦਾ ਐਨਾਲੌਗ ਆਊਟਪੁੱਟ ਡਿਜੀਟਲ ਇਨਪੁਟ ਦੇ ਸਿੱਧੇ ਅਨੁਪਾਤ ਵਿੱਚ ਵਧਣਾ ਚਾਹੀਦਾ ਹੈ, ਪਰ ਸਰਕਟ ਵਿੱਚ ਮੌਜੂਦ ਖਾਮੀਆਂ ਕਰਕੇ ਆਊਟਪੁੱਟ ਇਸ ਆਦਰਸ਼ ਸਿੱਧੀ ਰੇਖਾ ਵਾਲੇ ਵਿਵਹਾਰ ਤੋਂ ਭਟਕ ਸਕਦਾ ਹੈ। ਇਸ ਨੂੰ ਨਾਨ ਲੀਨੀਅਰਿਟੀ ਕਿਹਾ ਜਾਂਦਾ ਹੈ। ਲੀਨੀਅਰਿਟੀ ਐਰਰਸ ਗਲਤ ਆਊਟਪੁੱਟ ਸਿਗਨਲ ਪੈਦਾ ਕਰ ਸਕਦੇ ਹਨ, ਜੋ ਕਿ ਮਾਪ ਯੰਤਰਾਂ ਅਤੇ ਕੰਟਰੋਲ ਸਿਸਟਮਾਂ ਦੇ ਕੰਮਕਾਜ ਨੂੰ ਪ੍ਰਭਾਵਿਤ ਕਰ ਸਕਦੇ ਹਨ। ਸੈਟਲਿੰਗ ਟਾਈਮ ਇੱਕ ਹੋਰ ਮਹੱਤਵਪੂਰਨ ਪ੍ਰਦਰਸ਼ਨ ਮਾਪਦੰਡ ਹੈ। ਇਹ ਉਸ ਸਮੇਂ ਨੂੰ ਦਰਸਾਉਂਦਾ ਹੈ ਜੋ ਇੱਕ DAC ਨੂੰ ਡਿਜੀਟਲ ਇਨਪੁਟ ਬਦਲਣ ਤੋਂ ਬਾਅਦ ਇੱਕ ਸਥਿਰ ਆਊਟਪੁੱਟ ਪੈਦਾ ਕਰਨ ਵਿੱਚ ਲੱਗਦਾ ਹੈ। ਜਦੋਂ ਇਨਪੁਟ ਬਦਲਦੀ ਹੈ, ਤਾਂ ਆਊਟਪੁੱਟ ਆਪਣੇ ਆਖਰੀ ਮੁੱਲ 'ਤੇ ਪਹੁੰਚਣ ਤੋਂ ਪਹਿਲਾਂ ਕੁਝ ਸਮੇਂ ਲਈ ਥੋੜ੍ਹਾ ਅਸਥਿਰ ਭਾਵ ਵਧਦਾ ਘਟਦਾ ਰਹਿੰਦਾ ਹੈ। ਸੈਟਲਿੰਗ ਟਾਈਮ ਨੂੰ ਉਸ ਸਮੇਂ ਵਜੋਂ ਮਾਪਿਆ ਜਾਂਦਾ ਹੈ ਜੋ ਆਊਟਪੁੱਟ ਨੂੰ ਆਪਣੇ ਆਖਰੀ ਮੁੱਲ ਦੇ ±0.5 LSB ਦੇ ਅੰਦਰ ਸਥਿਰ ਹੋਣ ਲਈ ਲੱਗਦਾ ਹੈ। ਇਹ ਆਮ ਤੌਰ 'ਤੇ ਨੈਨੋਸੈਕਿੰਡ ਜਾਂ ਮਾਈਕਰੋਸੈਕਿੰਡ ਵਿੱਚ ਦਿੱਤਾ ਜਾਂਦਾ ਹੈ। ਤੇਜ਼ ਸੈਟਲਿੰਗ ਟਾਈਮ ਉੱਚ ਗਤੀ ਭਾਵ ਹਾਈ ਸਪੀਡ ਸਿਸਟਮਾਂ ਵਿੱਚ ਬਹੁਤ ਮਹੱਤਵਪੂਰਨ ਹੁੰਦਾ ਹੈ, ਜਿਵੇਂ ਕਿ ਡਿਜੀਟਲ ਓਸੀਲੋਸਕੋਪਸ ਅਤੇ ਰੀਅਲ ਟਾਈਮ ਸਿਗਨਲ ਪ੍ਰੋਸੈਸਿੰਗ, ਜਿੱਥੇ ਆਊਟਪੁੱਟ ਵਿੱਚ ਦੇਰੀ ਪੂਰੇ ਸਿਸਟਮ ਦੀ ਕਾਰਗੁਜ਼ਾਰੀ ਉੱਤੇ ਅਸਰ ਪਾ ਸਕਦੀ ਹੈ। ਮੋਨੋਟੋਨਿਸਿਟੀ ਵੀ ਇੱਕ ਮਹੱਤਵਪੂਰਨ ਵਿਸ਼ੇਸ਼ਤਾ ਹੈ। ਜੇਕਰ ਇੱਕ DAC ਦਾ ਆਊਟਪੁੱਟ ਹਮੇਸ਼ਾ ਵਧਦਾ ਜਾਂ ਇੱਕੋ ਜਿਹਾ ਰਹਿੰਦਾ ਹੈ ਜਿਵੇਂ ਹੀ ਡਿਜੀਟਲ ਇਨਪੁਟ ਵਧਦਾ ਹੈ, ਤਾਂ ਉਸ ਨੂੰ ਮੋਨੋਟੋਨਿਕ ਕਿਹਾ ਜਾਂਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਐਨਾਲੌਗ ਆਊਟਪੁੱਟ ਵਿੱਚ ਬਦਲਾਅ ਸਮੂਥ ਅਤੇ ਅਨੁਮਾਨਯੋਗ ਹੋਵੇ। ਜੋ DAC ਮੋਨੋਟੋਨਿਕ ਨਹੀਂ ਹੁੰਦੇ, ਉਹ ਆਊਟਪੁੱਟ ਵਿੱਚ ਅਚਾਨਕ ਗਿਰਾਵਟ ਜਾਂ ਬੇਨਿਯਮੀਆਂ ਪੈਦਾ ਕਰ ਸਕਦੇ ਹਨ, ਜੋ ਇਹਨਾਂ ਦੀ ਵਰਤੋਂ ਦੌਰਾਨ ਵੱਖ-ਵੱਖ ਸਿਸਟਮਾਂ ਵਿੱਚ ਗੰਭੀਰ ਸਮੱਸਿਆਵਾਂ ਪੈਦਾ ਕਰ ਸਕਦੇ ਹਨ।
ਮੋਨੋਟੋਨਿਕ DAC ਉਹਨਾਂ ਐਪਲੀਕੇਸ਼ਨਾਂ ਵਿੱਚ ਬਹੁਤ ਜ਼ਰੂਰੀ ਹੁੰਦੇ ਹਨ, ਜਿਵੇਂ ਕਿ ਮੋਟਰ ਕੰਟਰੋਲ, ਜਿੱਥੇ ਆਊਟਪੁੱਟ ਵਿੱਚ ਅਚਾਨਕ ਬਦਲਾਅ ਸਿਸਟਮ ਦੇ ਖਰਾਬ ਹੋਣ ਦਾ ਕਾਰਨ ਬਣ ਸਕਦੇ ਹਨ। ਇੱਕ ਹੋਰ ਮਹੱਤਵਪੂਰਨ ਵਿਸ਼ੇਸ਼ਤਾ ਬਿਜਲੀ ਦੀ ਖਪਤ ਹੈ, ਜੋ DAC ਦੁਆਰਾ ਆਪਣੇ ਕੰਮ ਦੌਰਾਨ ਵਰਤੀ ਜਾਂਦੀ ਬਿਜਲੀ ਦੀ ਮਾਤਰਾ ਨੂੰ ਦਰਸਾਉਂਦੀ ਹੈ। ਘੱਟ ਬਿਜਲੀ ਦੀ ਖਪਤ ਵਾਲੇ DAC ਜ਼ਿਆਦਾ ਪ੍ਰਭਾਵਸ਼ਾਲੀ ਹੁੰਦੇ ਹਨ ਅਤੇ ਬੈਟਰੀ ਦੀ ਉਮਰ ਵਧਾਉਂਦੇ ਹਨ, ਜੋ ਇਹਨਾਂ ਨੂੰ ਸਮਾਰਟਫੋਨ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਏ ਜਾ ਸਕਣ ਵਾਲੇ, ਭਾਵ ਪੋਰਟੇਬਲ ਯੰਤਰਾਂ ਲਈ ਆਦਰਸ਼ ਬਣਾਉਂਦੇ ਹਨ। ਬਿਜਲੀ ਦੀ ਖਪਤ ਨੂੰ ਆਮ ਤੌਰ 'ਤੇ ਵੱਖ-ਵੱਖ ਓਪਰੇਟਿੰਗ ਸਥਿਤੀਆਂ, ਜਿਵੇਂ ਕਿ ਸਟੈਂਡ ਬਾਏ ਅਤੇ ਐਕਟਿਵ ਮੋਡ ਦੇ ਅਨੁਸਾਰ ਪਰਿਭਾਸ਼ਿਤ ਕੀਤਾ ਜਾਂਦਾ ਹੈ। ਊਰਜਾ ਸੰਵੇਦਨਸ਼ੀਲ ਐਪਲੀਕੇਸ਼ਨਾਂ ਲਈ ਘੱਟ ਬਿਜਲੀ ਦੀ ਖਪਤ ਵਾਲੇ DAC ਦੀ ਚੋਣ ਕਰਦੇ ਸਮੇਂ ਇਹ ਵੀ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ ਕਿ ਹੋਰ ਪ੍ਰਦਰਸ਼ਨ ਮਾਪਦੰਡਾਂ ਨਾਲ ਸਮਝੌਤਾ ਨਾ ਕੀਤਾ ਜਾਵੇ। ਇਹ ਪ੍ਰਦਰਸ਼ਨ ਵਿਸ਼ੇਸ਼ਤਾਵਾਂ ਤੈਅ ਕਰਦੀਆਂ ਹਨ ਕਿ ਇੱਕ DAC ਵਾਸਤਵਿਕ ਐਪਲੀਕੇਸ਼ਨਾਂ ਵਿੱਚ ਕਿਵੇਂ ਕੰਮ ਕਰੇਗਾ। ਡਿਜ਼ਾਈਨਰ ਵਿਸ਼ੇਸ਼ ਲੋੜਾਂ ਲਈ ਸਭ ਤੋਂ ਉਚਿਤ DAC ਦੀ ਚੋਣ ਕਰਨ ਵਾਸਤੇ ਇਹਨਾਂ ਵਿਸ਼ੇਸ਼ਤਾਵਾਂ ਦਾ ਧਿਆਨਪੂਰਵਕ ਵਿਸ਼ਲੇਸ਼ਣ ਕਰਦੇ ਹਨ। ਹੁਣ ਆਓ ਉਹਨਾਂ ਵੱਖ-ਵੱਖ ਤਰ੍ਹਾਂ ਦੀਆਂ ਗਲਤੀਆਂ ਬਾਰੇ ਚਰਚਾ ਕਰੀਏ, ਜੋ ਇੱਕ DAC ਵੱਲੋਂ ਡਿਜੀਟਲ ਸਿਗਨਲਾਂ ਨੂੰ ਐਨਾਲੌਗ ਰੂਪ ਵਿੱਚ ਪਰਿਵਰਤਨ ਕਰਨ ਦੌਰਾਨ ਆ ਸਕਦੀਆਂ ਹਨ। ਇਹ ਗਲਤੀਆਂ ਆਊਟਪੁੱਟ ਦੀ ਸ਼ੁੱਧਤਾ 'ਤੇ ਅਸਰ ਪਾਉਂਦੀਆਂ ਹਨ। ਇਹਨਾਂ ਗਲਤੀਆਂ ਨੂੰ ਸਮਝਣਾ ਇੱਕ DAC ਦੇ ਪ੍ਰਦਰਸ਼ਨ ਦਾ ਮੁਲਾਂਕਣ ਕਰਨ ਅਤੇ ਵਿਹਾਰਿਕ ਐਪਲੀਕੇਸ਼ਨਾਂ ਵਿੱਚ ਗਲਤੀਆਂ ਨੂੰ ਘੱਟ ਕਰਨ ਲਈ ਜ਼ਰੂਰੀ ਹੈ। ਸਭ ਤੋਂ ਪਹਿਲੀ ਕਿਸਮ ਦੀ ਗਲਤੀ ਨੂੰ ਆਫਸੈਟ ਗਲਤੀ, ਭਾਵ ਆਫਸੈਟ ਐਰਰ ਕਿਹਾ ਜਾਂਦਾ ਹੈ। ਆਫਸੈਟ ਐਰਰ DAC ਦੇ ਅਨੁਮਾਨਿਤ ਮੁੱਲ ਤੋਂ ਆਊਟਪੁੱਟ ਵੋਲਟੇਜ ਵਿੱਚ ਇੱਕ ਸਥਿਰ ਸ਼ਿਫਟ ਨੂੰ ਦਰਸਾਉਂਦਾ ਹੈ। ਆਦਰਸ਼ ਤੌਰ 'ਤੇ ਜਦੋਂ ਸਾਰੇ ਡਿਜੀਟਲ ਇਨਪੁਟ ਬਿਟ 0 ਹੁੰਦੇ ਹਨ, ਤਾਂ DAC output ਵੀ 0 ਵੋਲਟ ਹੋਣਾ ਚਾਹੀਦਾ ਹੈ। ਪਰ ਸਰਕਟ ਵਿੱਚ ਮੌਜੂਦ ਖਾਮੀਆਂ ਕਰਕੇ ਆਊਟਪੁੱਟ ਵਿੱਚ 0 ਦੀ ਬਜਾਏ ਕੋਈ ਛੋਟਾ ਜਿਹਾ ਪੋਜ਼ਿਟਿਵ ਜਾਂ ਨੈਗੇਟਿਵ ਵੋਲਟੇਜ ਹੋ ਸਕਦਾ ਹੈ। ਇਹ ਨਿਰੰਤਰ ਅੰਤਰ, ਜੋ ਅਨੁਮਾਨਿਤ ਆਊਟਪੁੱਟ ਅਤੇ ਅਸਲ ਆਊਟਪੁੱਟ ਵਿਚਕਾਰ ਹੁੰਦਾ ਹੈ, ਆਫਸੈਟ ਐਰਰ ਵਜੋਂ ਜਾਣਿਆ ਜਾਂਦਾ ਹੈ। ਉਦਾਹਰਣ ਵਜੋਂ, ਜੇਕਰ ਇੱਕ DAC ਨੂੰ 0 ਵੋਲਟ ਪੈਦਾ ਕਰਨਾ ਚਾਹੀਦਾ ਹੈ, ਪਰ ਇਹ 0.2 ਵੋਲਟ ਪੈਦਾ ਕਰ ਰਿਹਾ ਹੈ, ਤਾਂ ਇਹ ਆਫਸੈਟ ਐਰਰ ਹੋਵੇਗਾ। ਇਹ ਐਰਰ ਹਰੇਕ ਆਊਟਪੁੱਟ ਲੈਵਲ ਨੂੰ ਇੱਕੋ ਜਿਹੇ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੈ, ਜਿਸ ਨਾਲ ਆਊਟਪੁੱਟ ਵਿੱਚ ਇੱਕ ਸਥਿਰ ਸ਼ਿਫਟ ਆ ਜਾਂਦੀ ਹੈ। ਦੂਸਰੀ ਕਿਸਮ ਦੇ ਐਰਰ ਨੂੰ ਲਾਭ ਗਲਤੀ, ਭਾਵ ਗੇਨ ਐਰਰ ਕਿਹਾ ਜਾਂਦਾ ਹੈ। ਗੇਨ ਐਰਰ ਉਸ ਸਮੇਂ ਵਾਪਰਦਾ ਹੈ ਜਦੋਂ ਆਊਟਪੁੱਟ ਸਿਗਨਲ ਦੀ ਢਲਾਣ, ਭਾਵ ਸਲੋਪ, ਗਲਤ ਹੁੰਦੀ ਹੈ। ਆਦਰਸ਼ ਤੌਰ 'ਤੇ DAC ਦਾ ਆਊਟਪੁੱਟ ਡਿਜੀਟਲ ਇਨਪੁੱਟ ਦੇ ਨਾਲ ਸਿੱਧੇ ਅਨੁਪਾਤ ਵਿੱਚ ਵਧਣਾ ਚਾਹੀਦਾ ਹੈ, ਪਰ ਵਾਸਤਵਿਕ ਸਰਕਟਾਂ ਵਿੱਚ ਜਦੋਂ ਇਨਪੁੱਟ ਵਧਦਾ ਹੈ ਤਾਂ ਆਊਟਪੁੱਟ ਅਨੁਮਾਨਿਤ ਮੁੱਲ ਤੋਂ ਥੋੜ੍ਹਾ ਵੱਧ ਜਾਂ ਘੱਟ ਹੋ ਸਕਦਾ ਹੈ। ਇਸ ਦਾ ਮਤਲਬ ਹੈ ਕਿ ਆਊਟਪੁੱਟ ਆਦਰਸ਼ ਸਲੋਪ ਦੀ ਠੀਕ ਤਰੀਕੇ ਨਾਲ ਪਾਲਣਾ ਨਹੀਂ ਕਰਦਾ।
ਗੇਨ ਐਰਰ ਆਮ ਤੌਰ ਤੇ ਸਰਕਟ ਕੰਪੋਨੈਂਟਸ ਜਾਂ ਰੈਫਰੈਂਸ ਵੋਲਟੇਜ ਦੇ ਮੁੱਲਾਂ ਵਿੱਚ ਅੰਤਰ ਕਰਕੇ ਆਉਂਦਾ ਹੈ। ਉਦਾਹਰਣ ਵਜੋਂ, ਜੇਕਰ ਇੱਕ DAC ਨੂੰ 10 ਵੋਲਟ ਪੈਦਾ ਕਰਨਾ ਚਾਹੀਦਾ ਹੈ, ਪਰ ਇਹ ਸਿਰਫ 9 ਵੋਲਟ ਹੀ ਦਿੰਦਾ ਹੈ, ਤਾਂ ਇਹ ਨੈਗੇਟਿਵ ਗੇਨ ਐਰਰ ਹੈ। DACs ਵਿੱਚ ਇੱਕ ਹੋਰ ਮਹੱਤਵਪੂਰਨ ਐਰਰ ਲੀਨੀਅਰਿਟੀ ਗਲਤੀ ਭਾਵ ਲੀਨੀਅਰਿਟੀ ਐਰਰ ਕਹਾਉਂਦਾ ਹੈ। ਇਹ ਐਰਰ ਇਹ ਮਾਪਦਾ ਹੈ ਕਿ ਡਿਜੀਟਲ ਇਨਪੁਟ ਦੇ ਅਨੁਸਾਰ ਗ੍ਰਾਫ ਬਣਾਏ ਜਾਣ ਤੇ ਅਸਲ ਆਊਟਪੁੱਟ ਇੱਕ ਸਿੱਧੀ ਰੇਖਾ ਦੀ ਕਿੰਨੀ ਨੇੜਿਓਂ ਪਾਲਣਾ ਕਰਦਾ ਹੈ। ਆਦਰਸ਼ ਤੌਰ ਤੇ DAC output ਦੇ ਵਿੱਚ ਹਰੇਕ ਕਦਮ ਭਾਵ ਸਟੈਪ ਦਾ ਆਕਾਰ ਬਰਾਬਰ ਹੋਣਾ ਚਾਹੀਦਾ ਹੈ। ਜੇਕਰ ਕੁਝ ਸਟੈਪ ਹੋਰਾਂ ਨਾਲੋਂ ਵੱਡੇ ਜਾਂ ਛੋਟੇ ਹੋ ਜਾਣ, ਤਾਂ ਲੀਨੀਅਰਿਟੀ ਐਰਰ ਪੈਦਾ ਹੁੰਦਾ ਹੈ। ਲੀਨੀਅਰਿਟੀ ਐਰਰ ਦੀਆਂ ਦੋ ਮੁੱਖ ਕਿਸਮਾਂ ਹਨ: ਇੰਟੈਗਰਲ ਨਾਨ ਲੀਨੀਅਰਿਟੀ ਅਤੇ differential non linearity. Integral non linearity ਪੂਰੀ ਰੇਂਜ ਉੱਤੇ ਆਦਰਸ਼ ਸਿੱਧੀ ਰੇਖਾ ਤੋਂ DAC output ਦੇ ਵੱਧ ਤੋਂ ਵੱਧ ਸ਼ਿਫਟ ਨੂੰ ਦਰਸਾਉਂਦੀ ਹੈ। ਡਿਫਰੈਂਸ਼ੀਅਲ ਨਾਨ ਲੀਨੀਅਰਿਟੀ ਅਸਲ ਸਟੈਪ ਦੇ ਆਕਾਰ ਅਤੇ ਆਦਰਸ਼ ਸਟੈਪ ਦੇ ਆਕਾਰ ਦੇ ਵਿਚਕਾਰ ਦੇ ਅੰਤਰ ਨੂੰ ਮਾਪਦੀ ਹੈ। ਉਦਾਹਰਣ ਵਜੋਂ, ਜੇਕਰ ਸਟੈਪ ਦਾ ਆਕਾਰ 1 ਵੋਲਟ ਹੋਣਾ ਚਾਹੀਦਾ ਹੈ, ਪਰ ਇਹ ਇੱਕ ਜਗ੍ਹਾ ਤੇ 1.2 ਵੋਲਟ ਅਤੇ ਦੂਜੀ ਜਗ੍ਹਾ ਤੇ 0.8 ਵੋਲਟ ਹੈ, ਤਾਂ ਇਹ ਡਿਫਰੈਂਸ਼ੀਅਲ ਨਾਨ ਲੀਨੀਅਰਿਟੀ ਐਰਰ ਹੈ। ਲੀਨੀਅਰਿਟੀ ਐਰਰ ਆਊਟਪੁੱਟ ਦਾ ਮੁੱਲ ਗਲਤ ਕਰ ਸਕਦਾ ਹੈ, ਖਾਸ ਕਰਕੇ ਆਡੀਓ ਅਤੇ ਵੀਡੀਓ ਸਿਗਨਲਾਂ ਵਰਗੇ ਸੰਵੇਦਨਸ਼ੀਲ ਐਪਲੀਕੇਸ਼ਨਾਂ ਵਿੱਚ। DAC ਦੀ ਕਾਰਗੁਜ਼ਾਰੀ ਤਾਪਮਾਨ ਵਿੱਚ ਹੋਣ ਵਾਲੇ ਬਦਲਾਵਾਂ ਨਾਲ ਵੀ ਪ੍ਰਭਾਵਿਤ ਹੁੰਦੀ ਹੈ ਅਤੇ ਇਹ ਇੱਕ ਹੋਰ ਐਰਰ ਦਾ ਕਾਰਨ ਬਣਦੀ ਹੈ। ਜਿਵੇਂ-ਜਿਵੇਂ ਤਾਪਮਾਨ ਵੱਧਦਾ ਜਾਂ ਘਟਦਾ ਹੈ, DAC ਦੇ ਅੰਦਰਲੇ ਕੰਪੋਨੈਂਟਸ ਦੀ ਰੈਜ਼ਿਸਟੈਂਸ ਅਤੇ ਹੋਰ ਬਿਜਲੀ ਗੁਣ ਬਦਲ ਸਕਦੇ ਹਨ। ਇਸ ਕਾਰਨ ਭਾਵੇਂ ਡਿਜੀਟਲ ਇਨਪੁਟ ਸਥਿਰ ਰਹੇ, ਪਰ ਆਊਟਪੁੱਟ ਵੋਲਟੇਜ ਵਿੱਚ ਤਬਦੀਲੀਆਂ ਆ ਸਕਦੀਆਂ ਹਨ। ਇਹ ਐਰਰ ਖਾਸ ਤੌਰ ਤੇ ਉਹਨਾਂ ਐਪਲੀਕੇਸ਼ਨਾਂ ਲਈ ਨਾਜ਼ੁਕ ਹੁੰਦਾ ਹੈ ਜਿੱਥੇ DAC ਵੱਖ-ਵੱਖ ਤਾਪਮਾਨ ਵਾਲੇ ਵਾਤਾਵਰਣਾਂ ਵਿੱਚ ਕੰਮ ਕਰਦਾ ਹੈ। ਇਹ ਸਾਰੇ ਐਰਰਸ ਮਿਲ ਕੇ DACs ਦੀ ਸ਼ੁੱਧਤਾ ਅਤੇ ਭਰੋਸੇਯੋਗਤਾ ਉੱਤੇ ਪ੍ਰਭਾਵ ਪਾਉਂਦੇ ਹਨ। ਵਿਹਾਰਿਕ ਐਪਲੀਕੇਸ਼ਨਾਂ ਵਿੱਚ ਇਹਨਾਂ ਐਰਰਸ ਨੂੰ ਸਮਝਣਾ ਅਤੇ ਠੀਕ ਕਰਨਾ ਇਹ ਯਕੀਨੀ ਬਣਾਉਣ ਲਈ ਜ਼ਰੂਰੀ ਹੁੰਦਾ ਹੈ ਕਿ ਆਊਟਪੁੱਟ ਸਿਗਨਲ ਲੋੜੀਂਦੇ ਮੁੱਲ ਦੇ ਜਿੰਨਾ ਸੰਭਵ ਹੋ ਸਕੇ ਨੇੜੇ ਹੋਵੇ। DACs ਵੱਖ-ਵੱਖ ਇਲੈਕਟ੍ਰੋਨਿਕ ਸਿਸਟਮਾਂ ਵਿੱਚ ਵੱਡੇ ਪੱਧਰ ਤੇ ਵਰਤੇ ਜਾਂਦੇ ਹਨ ਤਾਂ ਜੋ ਡਿਜੀਟਲ ਸਿਗਨਲਾਂ ਨੂੰ ਐਨਾਲੌਗ ਰੂਪ ਵਿੱਚ ਬਦਲਿਆ ਜਾ ਸਕੇ। ਇਹ ਪਰਿਵਰਤਨ ਜ਼ਰੂਰੀ ਹੈ ਕਿਉਂਕਿ ਬਹੁਤ ਸਾਰੀਆਂ ਅਸਲੀ ਸੰਸਾਰ ਦੀਆਂ ਐਪਲੀਕੇਸ਼ਨਾਂ ਐਨਾਲੌਗ ਸਿਗਨਲਾਂ ਨਾਲ ਕੰਮ ਕਰਦੀਆਂ ਹਨ। ਜੇ DACs ਨਾ ਹੋਣ, ਤਾਂ ਕੰਪਿਊਟਰਾਂ ਜਾਂ ਹੋਰ ਡਿਜੀਟਲ ਡਿਵਾਈਸਾਂ ਵਿੱਚੋਂ ਆਉਣ ਵਾਲਾ ਡਿਜੀਟਲ ਡਾਟਾ ਇਹਨਾਂ ਐਨਾਲੌਗ ਆਧਾਰਿਤ ਸਿਸਟਮਾਂ ਦੁਆਰਾ ਸਮਝਿਆ ਜਾਂ ਵਰਤਿਆ ਨਹੀਂ ਜਾ ਸਕਦਾ। DACs ਦਾ ਇੱਕ ਮੁੱਖ ਉਪਯੋਗ ਆਡੀਓ ਸਿਸਟਮਾਂ ਵਿੱਚ ਹੁੰਦਾ ਹੈ। ਸਮਾਰਟਫੋਨਾਂ, ਮਿਊਜ਼ਿਕ ਪਲੇਅਰਾਂ ਅਤੇ ਡਿਜੀਟਲ ਰੇਡੀਓ ਵਰਗੀਆਂ ਡਿਵਾਈਸਸ ਵਿੱਚ ਆਡੀਓ ਸਿਗਨਲ ਡਿਜੀਟਲ ਰੂਪ ਵਿੱਚ ਸਟੋਰ ਕੀਤੇ ਜਾਂਦੇ ਹਨ। ਜਦੋਂ ਤੁਸੀਂ ਕੋਈ ਗੀਤ ਚਲਾਉਂਦੇ ਹੋ, ਤਾਂ DAC digital audio data ਨੂੰ ਐਨਾਲੌਗ ਸਿਗਨਲ ਵਿੱਚ ਬਦਲਦਾ ਹੈ, ਜਿਸ ਨੂੰ ਫਿਰ ਐਂਪਲੀਫਾਈ ਕਰਕੇ ਸਪੀਕਰਾਂ ਤੱਕ ਭੇਜਿਆ ਜਾਂਦਾ ਹੈ।
ਇਹ ਪਰਿਵਰਤਨ ਸਾਨੂੰ ਸਪਸ਼ਟ ਅਤੇ ਨਿਰੰਤਰ ਧੁਨੀ ਸੁਣਨਯੋਗ ਬਣਾਉਂਦਾ ਹੈ, ਨਾ ਕਿ ਇੱਕ ਇੱਕ ਕਰਕੇ ਆਉਣ ਵਾਲੀਆਂ ਡਿਜੀਟਲ ਪਲਸਸ। DACs ਕਮਿਊਨੀਕੇਸ਼ਨ ਸਿਸਟਮਾਂ ਵਿੱਚ ਵੀ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਆਧੁਨਿਕ ਵਾਇਰਲੈਸ ਕਮਿਊਨੀਕੇਸ਼ਨ ਵਿੱਚ ਸਿਗਨਲਾਂ ਨੂੰ ਵਧੀਆ ਸ਼ੁੱਧਤਾ ਅਤੇ ਕਾਰਗੁਜ਼ਾਰੀ ਲਈ ਡਿਜੀਟਲ ਤਰੀਕੇ ਨਾਲ ਪ੍ਰੋਸੈਸ ਕੀਤਾ ਜਾਂਦਾ ਹੈ। ਇਹਨਾਂ ਸਿਗਨਲਾਂ ਨੂੰ ਪ੍ਰਸਾਰਿਤ ਕਰਨ ਤੋਂ ਪਹਿਲਾਂ DACs ਉਹਨਾਂ ਨੂੰ ਐਨਾਲੌਗ ਰੂਪ ਵਿੱਚ ਤਬਦੀਲ ਕਰਦੇ ਹਨ। ਇਸੇ ਤਰ੍ਹਾਂ ਇਸ ਸਿਗਨਲ ਨੂੰ ਪ੍ਰਾਪਤ ਕਰਨ ਵਾਲੇ ਬਹੁਤ ਸਿਸਟਮਾਂ ਵਿੱਚ ਐਨਾਲੌਗ ਸਿਗਨਲਾਂ ਨੂੰ ਅੱਗੇ ਦੀ ਪ੍ਰਕਿਰਿਆ ਲਈ ਵਾਪਸ ਡਿਜੀਟਲ ਰੂਪ ਵਿੱਚ ਬਦਲਿਆ ਜਾਂਦਾ ਹੈ। ਇਸ ਤਰ੍ਹਾਂ ਦੀਆਂ ਤਬਦੀਲੀਆਂ ਲੰਬੀ ਦੂਰੀ ਤੱਕ ਪ੍ਰਭਾਵਸ਼ਾਲੀ ਅਤੇ ਭਰੋਸੇਯੋਗ ਕਮਿਊਨੀਕੇਸ਼ਨ ਨੂੰ ਯਕੀਨੀ ਬਣਾਉਂਦੀਆਂ ਹਨ। ਕੰਟਰੋਲ ਸਿਸਟਮਾਂ ਵਿੱਚ DACs ਨਿਰਧਾਰਿਤ ਐਨਾਲੌਗ ਸਿਗਨਲ ਪੈਦਾ ਕਰਨ ਲਈ ਵਰਤੇ ਜਾਂਦੇ ਹਨ, ਜੋ ਕਿ ਮੋਟਰਾਂ, ਸੈਂਸਰਾਂ ਅਤੇ ਹੋਰ ਮਕੈਨੀਕਲ ਉਪਕਰਣਾਂ ਨੂੰ ਕੰਟਰੋਲ ਕਰਦੇ ਹਨ। ਉਦਾਹਰਣ ਵਜੋਂ, ਉਦਯੋਗਿਕ ਆਟੋਮੇਸ਼ਨ ਵਿੱਚ DACs digital control ਨਿਰਦੇਸ਼ਾਂ ਭਾਵ ਇੰਸਟਰਕਸ਼ਨਸ ਨੂੰ ਐਨਾਲੌਗ ਵੋਲਟੇਜ ਵਿੱਚ ਤਬਦੀਲ ਕਰਦੇ ਹਨ, ਤਾਂ ਜੋ ਇੱਕ ਮੋਟਰ ਦੀ ਗਤੀ ਜਾਂ ਇੱਕ ਰੋਬੋਟ ਦੀ ਸਥਿਤੀ ਨੂੰ ਸਹੀ ਢੰਗ ਨਾਲ ਕੰਟਰੋਲ ਕੀਤਾ ਜਾ ਸਕੇ। DACs ਦਾ ਇੱਕ ਹੋਰ ਮਹੱਤਵਪੂਰਨ ਉਪਯੋਗ ਮੈਡੀਕਲ ਉਪਕਰਣਾਂ ਵਿੱਚ ਹੈ। ਡਿਜੀਟਲ ਥਰਮਾਮੀਟਰ, ਇਲੈਕਟ੍ਰੋਕਾਰਡੀਓਗ੍ਰਾਮ ਭਾਵ ECG ਮਸ਼ੀਨਾਂ ਅਤੇ ਹੋਰ ਡਾਇਗਨੌਸਟਿਕ ਉਪਕਰਨ DACs ਦੀ ਵਰਤੋਂ ਕਰਦੇ ਹਨ, ਤਾਂ ਜੋ ਡਿਜੀਟਲ ਮਾਪਾਂ ਨੂੰ ਐਨਾਲੌਗ ਸਿਗਨਲਾਂ ਵਿੱਚ ਤਬਦੀਲ ਕੀਤਾ ਜਾ ਸਕੇ। ਇਹ ਸਿਗਨਲ ਸਕਰੀਨਾਂ ਉੱਤੇ ਦਰਸਾਏ ਜਾਂ ਨਿਰੰਤਰ ਵੇਵਫਾਰਮਾਂ ਦੇ ਰੂਪ ਵਿੱਚ ਪ੍ਰਿੰਟ ਕੀਤੇ ਜਾ ਸਕਦੇ ਹਨ, ਜਿਸ ਨਾਲ ਮੈਡੀਕਲ ਮਾਹਿਰਾਂ ਲਈ ਉਹਨਾਂ ਦੀ ਵਿਆਖਿਆ ਕਰਨਾ ਆਸਾਨ ਹੁੰਦਾ ਹੈ। DACs test ਅਤੇ ਮਾਪ ਉਪਕਰਣਾਂ ਵਿੱਚ ਵੀ ਬਹੁਤ ਮਹੱਤਵਪੂਰਨ ਹਨ। ਡਿਜੀਟਲ ਓਸੀਲੋਸਕੋਪ ਅਤੇ ਸਿਗਨਲ ਜਨਰੇਟਰ ਵਰਗੇ ਉਪਕਰਨ DACs ਦੀ ਵਰਤੋਂ ਕਰਕੇ ਸ਼ੁੱਧ ਐਨਾਲੌਗ ਵੇਵਫਾਰਮਾਂ ਤਿਆਰ ਕਰਦੇ ਹਨ। ਇਹ ਵੇਵਫਾਰਮਾਂ ਹੋਰ ਇਲੈਕਟ੍ਰੋਨਿਕ ਸਰਕਟਾਂ ਦੀ ਕਾਰਗੁਜ਼ਾਰੀ ਦੀ ਜਾਂਚ ਅਤੇ ਵਿਸ਼ਲੇਸ਼ਣ ਕਰਨ ਲਈ ਵਰਤੀਆਂ ਜਾਂਦੀਆਂ ਹਨ। ਹਾਈ ਸਪੀਡ DACs ਅਜਿਹੀਆਂ ਕਾਰਗੁਜ਼ਾਰੀਆਂ ਵਿੱਚ ਵਿਸ਼ੇਸ਼ ਤੌਰ 'ਤੇ ਮਹੱਤਵਪੂਰਨ ਹੁੰਦੇ ਹਨ, ਤਾਂ ਜੋ ਤੇਜ਼ ਅਤੇ ਸਹੀ ਸਿਗਨਲ ਜਨਰੇਸ਼ਨ ਨੂੰ ਯਕੀਨੀ ਬਣਾਇਆ ਜਾ ਸਕੇ। ਵਿਹਾਰਕ ਸਰਕਟਾਂ ਵਿੱਚ ਇਹ ਪਰਿਵਰਤਨ DAC ICs ਦੀ ਮਦਦ ਨਾਲ ਕੀਤੇ ਜਾਂਦੇ ਹਨ। ਡਿਜੀਟਲ ਤੋਂ ਐਨਾਲੌਗ ਪਰਿਵਰਤਨ ਕਰਨ ਲਈ ਕਈ ਇੰਟੀਗ੍ਰੇਟਿਡ ਸਰਕਿਟ ਭਾਵ ICs ਵਰਤੇ ਜਾਂਦੇ ਹਨ। ਇੱਕ ਬਹੁਤ ਹੀ ਪ੍ਰਚਲਿਤ DAC IC DAC 0808 ਹੈ। ਇਹ ਇੱਕ 8 ਬਿਟ DAC ਹੈ, ਜਿਸ ਦਾ ਅਰਥ ਹੈ ਕਿ ਇਹ ਡਿਜੀਟਲ ਇਨਪੁਟ ਨੂੰ 256 ਵੱਖ-ਵੱਖ ਐਨਾਲੌਗ ਪੱਧਰਾਂ ਵਿੱਚ ਤਬਦੀਲ ਕਰ ਸਕਦਾ ਹੈ। DAC 0808 ਆਪਣੀ ਤੇਜ਼ ਪਰਿਵਰਤਨ ਗਤੀ ਲਈ ਜਾਣਿਆ ਜਾਂਦਾ ਹੈ ਅਤੇ ਇਹ ਆਡੀਓ ਐਪਲੀਕੇਸ਼ਨਾਂ, ਵੇਵਫਾਰਮ ਜਨਰੇਸ਼ਨ ਅਤੇ ਹੋਰ ਐਨਾਲੌਗ ਆਊਟਪੁੱਟ ਸਿਸਟਮਾਂ ਵਿੱਚ ਵਰਤਿਆ ਜਾਂਦਾ ਹੈ।
ਜ਼ਿਆਦਾ ਰੈਜ਼ੋਲਿਊਸ਼ਨ ਐਪਲੀਕੇਸ਼ਨਾਂ ਲਈ IC DAC 7715 ਵਰਤਿਆ ਜਾ ਸਕਦਾ ਹੈ। ਇਹ 12 ਬਿਟ DAC ਹੈ ਜੋ ਕਿ 4096 ਵੱਖ-ਵੱਖ ਆਊਟਪੁੱਟ ਪੱਧਰ ਪ੍ਰਦਾਨ ਕਰ ਸਕਦਾ ਹੈ। ਇਹ IC ਸ਼ੁੱਧਤਾ ਅਤੇ ਸਥਿਰਤਾ ਲਈ ਜਾਣਿਆ ਜਾਂਦਾ ਹੈ ਅਤੇ ਆਮ ਤੌਰ 'ਤੇ ਮੈਡੀਕਲ ਉਪਕਰਣਾਂ, ਉਦਯੋਗਿਕ ਕੰਟਰੋਲ ਪ੍ਰਣਾਲੀਆਂ ਅਤੇ ਉੱਚ ਕਾਰਗੁਜ਼ਾਰੀ ਵਾਲੇ ਆਡੀਓ ਉਪਕਰਣਾਂ ਵਿੱਚ ਵਰਤਿਆ ਜਾਂਦਾ ਹੈ, ਜਿੱਥੇ ਵਧੀਆ ਐਨਾਲੌਗ ਕੰਟਰੋਲ ਦੀ ਲੋੜ ਹੁੰਦੀ ਹੈ। ਜ਼ਿਆਦਾ ਬਿਟ ਵਾਲੇ DACs ਵਧੀਆ ਸ਼ੁੱਧਤਾ ਪ੍ਰਦਾਨ ਕਰਦੇ ਹਨ, ਜਦਕਿ ਤੇਜ਼ DAC high speed data ਪਰਿਵਰਤਨ ਲਈ ਜ਼ਰੂਰੀ ਹਨ। ਕਿਸੇ ਵੀ DAC IC ਦੀ ਚੋਣ ਸ਼ੁੱਧਤਾ, ਗਤੀ ਅਤੇ ਸਰਕਟ ਡਿਜ਼ਾਈਨ ਦੀ ਗੁੰਝਲਤਾ ਦੇ ਸੰਤੁਲਨ ਉੱਤੇ ਨਿਰਭਰ ਕਰਦੀ ਹੈ। ਇਸ ਨਾਲ ਅਸੀਂ ਇਸ ਲੈਕਚਰ ਦੇ ਅੰਤ ਉੱਤੇ ਪਹੁੰਚ ਗਏ ਹਾਂ। ਇਸ ਲੈਕਚਰ ਵਿੱਚ ਅਸੀਂ DACs ਦੀਆਂ ਮੁੱਖ ਪ੍ਰਦਰਸ਼ਨ ਵਿਸ਼ੇਸ਼ਤਾਵਾਂ, ਜਿਵੇਂ ਕਿ ਰੈਜ਼ੋਲਿਊਸ਼ਨ, ਸ਼ੁੱਧਤਾ, ਸੈਟਲਿੰਗ ਟਾਈਮ ਅਤੇ ਲੀਨੀਅਰਿਟੀ ਦੇ ਬਾਰੇ ਜਾਣਿਆ ਹੈ। ਅਸੀਂ DACs ਵਿੱਚ ਆਉਣ ਵਾਲੇ ਆਮ ਐਰਰਸ ਅਤੇ ਉਹਨਾਂ ਦੇ ਆਊਟਪੁੱਟ ਦੀ ਸ਼ੁੱਧਤਾ ਦੇ ਪ੍ਰਭਾਵ ਬਾਰੇ ਵੀ ਸਿੱਖਿਆ ਹੈ। ਇਸ ਦੇ ਨਾਲ ਅਸੀਂ DACs ਦੇ ਵਿਹਾਰਿਕ ਉਪਯੋਗ ਅਤੇ DAC ICs ਬਾਰੇ ਵੀ ਜਾਣਕਾਰੀ ਪ੍ਰਾਪਤ ਕੀਤੀ ਹੈ। ਇਹਨਾਂ ਸੰਕਲਪਾਂ ਦੀ ਸਮਝ ਡਿਜੀਟਲ ਤੋਂ ਐਨਾਲੌਗ ਪਰਿਵਰਤਨ ਸਿਸਟਮਾਂ ਨਾਲ ਕੰਮ ਕਰਨ ਲਈ ਜ਼ਰੂਰੀ ਹੈ, ਕਿਉਂਕਿ ਇਹ DAC digital processing ਅਤੇ ਐਨਾਲੌਗ ਦੁਨੀਆ ਵਿਚਕਾਰ ਪੁਲ ਵਜੋਂ ਕੰਮ ਕਰਦੇ ਹਨ। ਇਸ ਲੈਕਚਰ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ।